ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਅਸੀਂ ਜਿਹੜੀ ਪਾਕਿਸਤਾਨੀ ਬਾਜੂ ਦੀ ਵੀਡੀਓ ਬਣਾਉਣੀ ਆ ਆਪਾਂ ਨੇ, ਉਸ ਦਾ ਟੌਪਿਕ ਰੱਖਿਆ ਹੈਗਾ। ਸਾਡੇ ਕੋਲੇ ਭੈਣਾਂ ਦੇ ਕਮੈਂਟ ਵੀ ਆਉਂਦੇ ਨੇ, ਫੋਨ ਵੀ ਆਉਂਦੇ ਨੇ ਵੀ ਸਾਨੂੰ ਮੂਹਰੋਂ ਬਾਂਹ ਖੁੱਲੀ ਕਿਵੇਂ ਕਰਨੀ ਹੈ, ਜਾਂ ਡੌਲੇ ਕੋਲੋਂ ਕਿਸ ਹਿਸਾਬ ਨਾਲ ਤੁਸੀਂ ਭੀੜੀ ਰੱਖਦੇ ਹੋ, ਜਾਂ ਹਾਫ ਤੋਂ ਤੁਸੀਂ ਬੈਲ ਪਾਉਂਦੇ ਹੋ। ਇਸ ਬਾਰੇ ਸਾਡੇ ਕੋਲੇ ਕਮੈਂਟ ਵੀ ਆਉਂਦੇ ਨੇ ਤੇ ਫੋਨ ਵੀ ਆਉਂਦੇ ਨੇਗੇ। ਜਿਹੜੀ ਅੱਜ ਦੀ ਸਾਡੀ ਵੀਡੀਓ ਦਾ ਟੌਪਿਕ ਹੈ, ਅੱਜ ਦੀ ਵੀਡੀਓ ਦਾ ਟੌਪਿਕ ਆ ਪਾਕਿਸਤਾਨੀ ਬਾਜੂ ਵੀ ਕਿਵੇਂ ਕਟਾਈ ਕਰਨੀ ਆਪਾਂ ਉਹਦੀ। ਆਓ ਆਪਾਂ ਉਸ ਵੀਡੀਓ ਬਾਜੂ ਦੀ ਕਟਾਈ ਕਰਨੀ ਸਿੱਖੀਏ। ਹਾਂਜੀ, ਆਪਾਂ ਨੇ ਆਹ ਕੱਪੜਾ ਲੈਤਾ ਹੋਇਆ ਹੈਗਾ। ਆਹ ਦੇਖੋ, ਆਪਣੇ ਕੋਲੇ ਪੀਸ ਹੈ, ਇਹ ਦੂਹਰਾ ਹੈਗਾ, ਦੋਨੇ ਬਾਹਾਂ ਦਾ ਆਪਾਂ ਨੇ ਕਰਿਆ ਹੋਇਆ ਕੱਪੜਾ ਇਹ ਫੋਲਡ। ਤਾਂ ਇਹਨੂੰ ਆਪਾਂ ਨੇ ਹੁਣ ਮੋੜ ਲੈਣਾ ਕਿ ਜਾਣੀ ਕਿ ਆਪਾਂ ਅੱਠ ਇੰਚ ਮੋਢਾ ਇਹਦਾ ਕੱਟਾਂਗੇ ਤੇ ਮੂਹਰੋਂ ਸਾਢੇ ਅੱਠ ਇੰਚ ਇਹਦੀ ਜਿਹੜੀ ਬਾਜੂ ਆ, ਮੂਹਰੋਂ ਆ ਕੇ ਆਪਾਂ ਸਾਢੇ ਅੱਠ ਇੰਚ ਤਿਆਰ ਰੱਖਾਂਗੇ। ਤਾਂ ਆਪਾਂ ਅੱਠ ਇੰਚ ਨੂੰ ਮੰਨ ਲਓ ਗੱਲ ਵੀ ਨੌ, ਸਾਢੇ ਨੌ, ਜੇ ਆਪਣੇ ਕੋਲ ਇੱਕ ਇੰਚ ਵੀ ਇੱਥੇ ਅੱਧਾ ਇੰਚ ਸਿਲਾਈ ਰਹਿ ਜੂਗੀ ਤਾਂ ਵੀ ਉਹ ਨਹੀਂ। ਹੁਣ ਆਪਾਂ ਨੇ ਇਹਦੀ ਸ਼ੁਰੂਆਤ ਕਰਨੀ ਹੈ ਜਿਹੜੀ ਅੱਠ ਇੰਚ ਤੋਂ ਸ਼ੁਰੂ ਕਰਨੀ ਹੈ। ਪਹਿਲਾਂ ਆਪਾਂ ਨੇ ਨਿਸ਼ਾਨ ਲਾਉਣਾ ਗਾ ਮੋਢੇ ਦਾ ਵੀ ਕਿੰਨੀ ਆਪਾਂ ਨੇ ਛਾਂਟ ਪਾਵਾਂਗੇ। ਆਪਾਂ ਸਾਢੇ ਤਿੰਨ ਇੰਚ ਤੇ ਛਾਂਟ ਲਾਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਬੈਲ ਦਾ ਨਿਸ਼ਾਨ ਲਾਵਾਂਗੇ, ਉਹ ਆਪਾਂ ਹਾਫ ਬਾਜੂ ਜਿਵੇਂ ਆਪਾਂ ਮੰਨ ਲਓ ਨੌ ਜਾਂ ਦਸ ਇੰਚ, ਆਪਾਂ ਆਹ ਚੀਜ਼ ਦੇ ਉੱਪਰ ਆਪਾਂ ਦਸ ਇੰਚ ਤੇ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਬਾਜੂ ਦੀ ਲੰਬਾਈ ਕਰਨੀ ਹੈ, ਆਪਾਂ ਨੇ ਸਤਾਰਾਂ ਇੰਚ ਤਿਆਰ ਕਰਨੀ ਹੈ, ਸਾਢੇ ਸਤਾਰਾਂ ਇੰਚ ਤੇ ਲਾਵਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਮੁੜਾਈ ਦਾ ਮੁੜਾਈ ਦਾ ਆਪਾਂ ਨੇ ਡੇਢ ਜਾਂ ਪੌਣੇ ਦੋ ਮੰਨ ਕੇ ਚੱਲੋ, ਜਿੰਨਾ ਵੀ ਤੁਹਾਡੇ ਕੋਲ ਕੱਪੜਾ ਹੈਗਾ ਗਾ ਕੱਪੜੇ ਦੇ ਮੁਤਾਬਕ। ਤੇ ਉਸ ਤੋਂ ਬਾਅਦ ਆਪਾਂ ਨੇ ਹੁਣ ਇਹਨਾਂ ਦੇ ਜਿੰਨੇ ਵੀ ਆਪਣੇ ਆਹ ਨਿਸ਼ਾਨ ਲਾਏ ਨੇ, ਸਾਰੇ ਨਿਸ਼ਾਨਾਂ ਦੇ ਉੱਤੇ ਆਪਾਂ ਨਿਸ਼ਾਨ ਪੱਕੇ ਕਰ ਲੈਣੇ ਨੇ। ਪਹਿਲਾਂ ਆਪਾਂ ਜਿਹੜਾ ਮੋਢੇ ਵਾਲਾ ਨਿਸ਼ਾਨ ਆ, ਇਹ ਪੱਕਾ ਕਰਨਾ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਹਾਫ ਤੇ ਆ ਗਏ, ਉਹਨੂੰ ਪੱਕਾ ਕਰਨਾ ਹੈ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਬਾਂਹ ਦੀ ਆਪਣੀ ਲੈਂਥ ਹੈ ਇੱਥੇ ਆ ਕੇ ਉਹਨੂੰ ਪੂਰਾ ਪੱਕਾ ਕਰਨਾ ਗਾ ਆਪਾਂ ਨੇ ਜਾਣੀ ਕਿ। ਉਸ ਤੋਂ ਬਾਅਦ ਆਪਾਂ ਨੇ ਮੁੜਾਈ ਦਾ। ਹੁਣ ਆਪਾਂ ਨੇ ਨਿਸ਼ਾਨ ਲਾਉਣਾ ਮੋਢੇ ਦਾ। ਮੋਢਾ ਆਪਾਂ ਨੇ ਅੱਠ ਇੰਚ ਤੇ ਨਿਸ਼ਾਨ ਲਾਵਾਂਗੇ। ਆਪਾਂ ਅੱਠ ਇੰਚ ਤੇ ਮੋਢੇ ਦਾ ਨਿਸ਼ਾਨ ਲਾਵਾਂਗੇ। ਜਿਹੜਾ ਆਪਣੇ ਕੋਲੇ ਉੱਪਰੋਂ ਜਮਾ ਸ਼ੋਲਡਰ ਤੋਂ ਨਿਸ਼ਾਨ ਆ ਗਿਆ ਜਿਹੜਾ ਆਪਾਂ ਦਸ ਇੰਚ ਦਾ, ਇਹ ਤਕਰੀਬਨ ਆਪਣੇ ਕੋਲੇ ਹਾਫ ਬਾਜੂ ਦਸ ਇੰਚ ਹੁੰਦੀ ਹੈ ਜੀ। ਆਪਾਂ ਮਿਣ ਵੀ ਸਕਦੇ ਹਾਂ ਵੀ ਹਾਫ ਬਾਜੂ ਦਸ ਜਾਂ ਸਾਢੇ ਨੌ ਹੋਊਗੀ। ਉੱਥੋਂ ਆਪਾਂ ਨੇ ਇਹਦਾ ਵਿਚਾਲਾ ਰੱਖਣਾ ਗਾ। ਇਹਦਾ ਵਿਚਾਲਾ ਕੀ ਰੱਖਣਾ ਆਪਾਂ ਨੇ? ਇੱਥੋਂ ਆਪਾਂ ਨੇ ਅੱਠ ਇੰਚ ਰੱਖਿਆ, ਉਰੋਂ ਆਪਾਂ ਨੇ ਜਿਹੜਾ ਰੱਖਣਾ ਗਾ ਇਹਦਾ ਸਾਢੇ ਛੇ ਇੰਚ ਰੱਖਾਂਗੇ।
ਸਾਢੇ ਛੇ ਇੰਚ ਦਾ ਜਿਹੜਾ ਨਿਸ਼ਾਨ ਆ, ਇਹ ਆਪਣੇ ਕੋਲੇ ਮਾਰਜਨ ਦਾ ਨਿਸ਼ਾਨ ਆ ਜੂ, ਇਧਰੋਂ ਉਹਦਾ ਆਹ ਚੀਜ਼ ਮਾਰਜਨ ਦਾ ਨਿਸ਼ਾਨ ਆ ਜੂ। ਹੁਣ ਆਪਾਂ ਨੇ ਜਿਹੜੀ ਮੂਹਰੇ ਬਾਂਹ ਦੀ ਉਹ ਕਰਨੀ ਹੈਗੀ, ਮੂਹਰੀ ਬਣਾਉਣੀ ਹੈ, ਉਹਦਾ ਨਿਸ਼ਾਨ ਜਿਹੜਾ ਆਪਾਂ ਲਾਵਾਂਗੇ ਸਾਢੇ ਅੱਠ ਇੰਚ ਤੇ ਲਾਵਾਂਗੇ। ਜਿਹੜੇ ਇਹ ਆਪਣੇ ਨਿਸ਼ਾਨ ਨੇ, ਇੱਥੋਂ ਆਪਾਂ ਇਹਨੇ ਗੁਲਾਈ ਬਣਾ ਕੇ ਲਿਜਾਵਾਂਗੇ ਤਾਂ ਇਹ ਮੂਹਰੋਂ ਬੈਲ ਵਾਲੀ ਬਾਂਹ ਪਾਕਿਸਤਾਨੀ ਬਣ ਜੂਗੀ। ਤਾਂ ਇਹ ਨਿਸ਼ਾਨ ਆਪਾਂ ਕਾਹਦੇ ਨਾਲ ਲਾਉਣਾ ਹੈ? ਫੱਟੀ ਨਾਲ। ਇਹ ਆਪਣੇ ਕੋਲੇ ਬੈਲ ਦਾ ਨਿਸ਼ਾਨ ਹੋ ਗਿਆ, ਬਿਲਕੁਲ ਇੱਥੋਂ ਹੋ ਜੂ, ਡੌਲੇ ਕੋਲੋਂ ਵੀ ਆਪਣੀ ਬਾਂਹ ਟਾਈਟ ਰਹਿ ਜੂ। ਹੁਣ ਆਪਾਂ ਨੇ ਜਿਹੜੀ ਆਪਣੇ ਮੋਢੇ ਦੀ ਗੋਲਾਈ ਪਾਉਣੀ ਹੈਗੀ, ਮੋਢੇ ਦੀ ਗੋਲਾਈ ਆਪਾਂ ਨੇ ਇਹਦਾ ਅੱਧੀ ਲੈ ਲੈਣਾਗਾ, ਯਾਨੀ ਕਿ ਆਪਾਂ ਅੱਠ ਇੰਚ ਤੇ ਨਿਸ਼ਾਨ ਲਾਏਗਾ ਤਾਂ ਆਪਾਂ ਚਾਰ ਇੰਚ ਤੇ ਇਹਦਾ ਨਿਸ਼ਾਨ ਲੈ ਲੈਣਾਗਾ। ਚਾਰ ਇੰਚ ਤੇ ਆਪਾਂ ਨੇ ਨਿਸ਼ਾਨ ਪੱਕਾ ਕਰ ਲਿਆ। ਉਸ ਤੋਂ ਬਾਅਦ ਉਹ ਕਈ ਵਾਰੀ ਭੈਣਾਂ ਦੇ ਸਾਡੇ ਕੋਲ ਕਮੈਂਟ ਆਏ ਨੇ ਵੀ ਸਾਨੂੰ ਇੱਥੋਂ ਗੋਲਾਈ ਨਹੀਂ ਪਾਉਣੀ ਆਉਂਦੀ। ਇੱਥੋਂ ਗੋਲਾਈ ਜੇ ਤੁਹਾਨੂੰ ਨਹੀਂ ਪਾਉਣੀ ਆਉਂਦੀ, ਜਿਹੜਾ ਆਪਣਾ ਨਿਸ਼ਾਨ ਦਾ ਆਹ ਸਿਰਾ ਤੇ ਉਧਰੋਂ ਆਪਣੇ ਆਹ ਮੋਢੇ ਦਾ ਇੱਥੋਂ ਵਾਲਾ ਸਿਰਾ ਆ ਗਿਆ, ਤਾਂ ਇਹ ਤੇ ਨਿਸ਼ਾਨ ਤੁਸੀਂ ਪਹਿਲਾਂ ਨਿਸ਼ਾਨ ਲਾ ਲਓ ਆਪਦਾ, ਇਸ ਤਰ੍ਹਾਂ ਨਿਸ਼ਾਨ ਲਾ ਲਓ। ਉਸ ਤੋਂ ਬਾਅਦ ਇਹਦੀ ਸਭ ਤੋਂ ਸੌਖੀ ਗੋਲਾਈ ਪਾਉਣੀ ਹੈ ਜਿਹੜੀ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੱਧ ਪੌਣਾ ਇੰਚ ਆਪਾਂ ਨੇ ਗੋਲਾਈ ਉੱਪਰੋਂ ਪਾਉਣੀ ਸ਼ੁਰੂ ਕਰ ਦੇਣੀ ਹੈ। ਆਹ ਸਭ ਤੋਂ ਸੌਖਾ ਤਰੀਕਾ ਹੈ, ਸਿਰਫ ਇੱਥੇ ਹੀ ਗੋਲਾਈ ਪਾਉਣੀ ਪਈ ਹੈ, ਇੱਥੋਂ ਆਪਣੇ ਕੋਲ ਸਿੱਧਾ ਨਿਸ਼ਾਨ ਆ ਗਿਆ। ਉਸ ਤੋਂ ਬਾਅਦ ਜੇ ਆਪਾਂ ਨੇ ਇਹਨੂੰ ਫੋਲਡਿੰਗ ਕਰਨਾ ਤਾਂ ਆਪਾਂ ਨੂੰ ਇਹ ਪੱਟੀ ਮੋੜਨੀ ਪਊ। ਜੇ ਉਹਦੇ ਤੇ ਆਪਾਂ ਨੇ ਲੈਸ ਲਾਉਣੀ ਹੈ, ਲੈਸ ਵਗੈਰਾ ਲਾਉਣੀ ਹੈ ਕੋਈ ਆਪਾਂ ਨੇ, ਤਾਂ ਇਹਨੂੰ ਆਪਾਂ ਇੱਥੋਂ ਗੋਲਾਈ ਦੀ ਮਾਤਰਾ ਦੇ ਦਿਆਂਗੇ। ਜੇ ਤੁਸੀਂ ਲੈਸ ਲਵਾਉਣੀ ਹੈ ਤਾਂ ਇਹਨੂੰ ਆਪਾਂ ਨੇ ਗੋਲਾਈ ਦੀ ਮਾਤਰਾ ਦੇ ਦੇਣੀ ਹੈ, ਕਿਉਂਕਿ ਵੀ ਜਿੱਥੋਂ ਆਪਣੇ ਆਹ ਕੱਪੜਾ ਦਿਸਣ ਲੱਗ ਜਾਂਦਾ, ਇਹ ਕੱਪੜਾ ਨਹੀਂ ਦਿਸਦਾ। ਪਰ ਤੁਹਾਨੂੰ ਪਹਿਲਾਂ ਅਸੀਂ ਜਿਹੜੀ ਬਾਜੂ ਦੀ ਬਣਾਵਾਂਗੇ, ਬਾਜੂ ਆਹ ਚੀਜ਼ ਬਣਾ ਕੇ ਦਿਖਾਵਾਂਗੇ। ਕਈ ਭੈਣਾਂ ਦੇ ਇੱਥੋਂ ਆ ਕੇ ਆਹ ਚੀਜ਼ ਤੋਂ ਆ ਕੇ ਸਿਲਾਈ ਦਿਖਣ ਲੱਗ ਜਾਂਦੀ ਹੈ ਵੀ ਇਹ ਸਿਲਾਈ ਨੂੰ ਆਪਾਂ ਨੇ ਕਿਵੇਂ ਕਵਰ ਕਰਨਾ ਗਾ, ਇਹ ਸਿਲਾਈ ਕਵਰ ਕਰਨੀ ਤੁਹਾਨੂੰ ਦੱਸਾਂਗੇ। ਹੁਣ ਆਪਾਂ ਨੇ ਜਿਹੜੀ ਜੋ ਵੀ ਚੀਜ਼ ਤੁਸੀਂ ਆਪਣੇ ਮੰਨ ਕੇ ਚੱਲੋ, ਤੁਹਾਨੂੰ ਦੁਬਾਰਾ ਦੱਸਦੇ ਵੀ ਅੱਠ ਇੰਚ, ਸਾਢੇ ਛੇ ਇੰਚ ਤੇ ਸਾਢੇ ਅੱਠ ਇੰਚ, ਤਾਂ ਇਹਨੂੰ ਆਪਾਂ ਨੇ ਬਿਲਕੁਲ ਜੇ ਆਹ ਸਿਲਾਈ ਪਾਵਾਂਗੇ ਬਿਲਕੁਲ ਨੋਰਮਲ ਹੋ ਜੂਗੀ ਸਿਲਾਈ ਇਹ, ਕਿਉਂਕਿ ਇੱਥੋਂ ਬਾਂਹ ਨੇ ਟਾਈਟ ਹੋ ਜਾਣਾ, ਇੱਥੋਂ ਖੁੱਲੀ ਹੋ ਜਾਣੀ ਹੈ। ਜਿਹੜੀ ਆਪਣੀ ਫਾਲ ਹੈ ਇਹ ਪੌਣੀ ਬਾਂਹ ਦੀ ਫਾਲ ਬਣੀ। ਹੁਣ ਆਪਾਂ ਇਹਦੀ ਕਟਾਈ ਆਪਾਂ ਨੇ ਕਰਨੀ ਹੈ ਜਿਹੜੀ, ਤੇ ਹੁਣ ਆਪਾਂ ਨੇ ਇਹਨੂੰ ਮੂਹਰਲੇ ਦੀ ਡੇਢ ਇੰਚ ਛੱਡ ਕੇ ਉੱਪਰੋਂ ਉਹੀ ਅੱਧ ਪੌਣਾ ਇੰਚ ਉਸ ਤੋਂ ਬਾਅਦ ਜੇ ਤੁਹਾਨੂੰ ਆਹ ਚੀਜ਼ ਨੁੱਕਰ ਵਧੀਆ ਲੱਗਦੀ ਆ ਵੀ ਇਹ ਨੁੱਕਰ ਵਧੀਆ ਆਪਣੀ ਫੁੱਲਣ ਲੱਗ ਜਾਂਦੀ ਹੈ ਨੁੱਕਰ, ਇੱਥੋਂ ਆਪਾਂ ਪੂਰੀ ਗਲਿਆਈ ਦੇਤੀ, ਤਾਂ ਇਹਨੂੰ ਫੁੱਲਣ ਦਾ ਹਟਾਉਣ ਦਾ ਤਰੀਕਾ ਕੀ ਹੈ, ਇਹਨੂੰ ਵੀ ਮਾਰਜਨ ਦੇ ਹਿਸਾਬ ਨਾਲ ਦੋ ਢਾਈ ਸੂਤ ਅੰਦਰ ਲੈ ਜਾਓ। ਇਹ ਆਪਣੇ ਕੋਲੇ ਜਿਹੜੀ ਆ ਬਾਹਰਲਾ ਮੋਢਾ ਫੁੱਲ ਜਾਂਦਾ ਉਹ ਨਹੀਂ ਫੁੱਲਦਾ। ਇਹ ਆਪਣੇ ਕੋਲੇ ਬਾਜੂ ਦੀ ਕਟਾਈ ਆ ਗਈ, ਇਹ ਆਪਣੇ ਮੂਹਰੇ ਆ ਕੇ ਪਾਕਿਸਤਾਨੀ ਬਣ ਗਈ। ਇਹਨੂੰ ਜਿਹੜੀ ਹੁਣ ਆਪਾਂ ਨੇ ਫੋਲਡਿੰਗ ਕਰਨੀ ਆ, ਆਹ ਚੀਜ਼ ਆਪਾਂ ਫੋਲਡਿੰਗ ਕਰਾਂਗੇ, ਦੇਖੋ ਇਹ ਸਿੱਧੀ ਬਾਂਹ ਬਣ ਗਈ। ਜੇ ਇਹਦੇ ਉੱਪਰ ਲੈਸ ਲਾਉਣੀ ਆ ਤੁਸੀਂ ਰੇ ਬਾਂਹ ਕਰਕੇ, ਤਾਂ ਇਹਦੀ ਆਹ ਕਟਾਈ ਕਰ ਲਓ ਆਪਾਂ, ਫਿਰ ਆਪਣੇ ਕੋਲੇ ਜਿਹੜੀ ਬਾਂਹ ਦੀ ਉਹ ਹੈ ਆਹ ਚੀਜ਼ ਬਣ ਜੂ, ਤਾਂ ਰੇ ਬਣ ਜੂਗੀ। ਇਹਦੀ ਸਿਲਾਈ ਅੰਦਰੋਂ ਆਟੋਮੈਟਿਕ ਹੋ ਜੂ, ਪਰ ਤੁਹਾਨੂੰ ਸਿਲਾਈ ਦੇ ਵਿੱਚ ਜਿਹੜੀ ਆਪਾਂ ਨੇ ਸਿੱਧੀ ਫੋਲਡਿੰਗ ਕਰਕੇ ਜਿਹੜੀ ਆਪਣੇ ਕੋਲੇ ਆਹ ਚੀਜ਼ ਨੁੱਕਰ ਇਹਦੇ ਵਿੱਚ ਦਿਖਣ ਲੱਗ ਜਾਂਦੀ ਹੈ, ਇੱਥੋਂ ਆ ਕੇ ਨੁੱਕਰ ਵੇਖਣ, ਉਹ ਆਪਾਂ ਕਿਵੇਂ ਹਟਾਉਣੀ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ।